ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਕਰਦੇ ਹਾਂ ਤੁਹਾਡਾ Punjab job Target ਦੇ ਅਫੀਸ਼ੀਅਲ YouTube channel ਤੇ। ਤੇ ਅੱਜ ਆਪਾਂ ਗੱਲ ਕਰਾਂਗੇ ਇੱਕ ਬਹੁਤ ਹੀ ਵਾਰਮ ਟੌਪਿਕ immigration ਤੇ, ਕਿ ਜਿੰਨੇ ਵੀ ਵੈਸਟਰਨ ਕੰਟਰੀਜ਼ ਨੇ, ਪੱਛਮੀ ਦੇਸ਼ ਨੇ, ਉਹ immigration ਨੂੰ ਅਪੋਜ਼ ਕਿਉਂ ਕਰ ਰਹੇ ਨੇ। ਦੇਖੋ, ਲੋਕ ਤਾਂ ਪਹਿਲਾਂ ਵੀ ਬਾਹਰ ਜਾਂਦੇ ਸੀਗੇ, ਪਹਿਲਾਂ ਦੀਆਂ ਨੀਡਸ ਕੀ ਸੀ ਤੇ ਹੁਣ ਦਾ ਸਮਾਂ ਕੀ ਹੈ ਤੇ ਆਉਣ ਵਾਲੇ 3-4 ਸਾਲਾਂ ਦੇ ਵਿੱਚ immigration ਵਿੱਚ ਕੀ ਹੋਊਗਾ, ਇਹਨਾਂ ਸਾਰੀਆਂ ਚੀਜ਼ਾਂ ਤੇ ਆਪਾਂ ਗੱਲ ਕਰਾਂਗੇ। ਤਾਂ ਦੇਖੋ, ਜਿਵੇਂ ਕਿ ਤੁਸੀਂ ਆਹ ਭੀੜ ਦੇਖ ਰਹੇ ਹੋ, ਆਹ England ਦੀ ਭੀੜ ਹੈ, ਠੀਕ ਹੈ। England ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ 1.5 ਤੋਂ ਲੈ ਕੇ 2 ਲੱਖ ਲੋਕ ਜਿਹੜੇ ਨੇ England ਦੇ ਪ੍ਰੋਟੈਸਟ ਕਰ ਰਹੇ ਨੇ ਕਿ immigration ਨੂੰ ਘਟਾਇਆ ਜਾਵੇ। England ਦੇ ਜਿਹੜੇ ਖੁਦ ਦੇ ਯੰਗਸਟਰਸ ਨੇ, ਉਹ ਕੰਮ ਵਾਸਤੇ ਭੀਖ ਮੰਗਦੇ ਫਿਰ ਰਹੇ ਨੇ ਤੇ ਬਾਹਰ ਦੇ ਜਿਹੜੇ ਲੋਕ ਆ ਰਹੇ ਨੇ, ਇਮੀਗ੍ਰੈਂਟ ਆ ਰਹੇ ਨੇ, ਉਹ ਸਾਡੇ ਹੱਕ ਜਿਹੜੇ ਨੇ ਉਹ ਹੜਪ ਰਹੇ ਨੇ, ਠੀਕ ਹੈ। ਤਾਂ ਆਪਾਂ ਸਾਰੀ ਦੀ ਸਾਰੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਕਿ ਇਹ ਮੁੱਦਾ ਸ਼ੁਰੂ ਕਿੱਥੋਂ ਹੋਇਆ, ਕਿਵੇਂ ਹੋਇਆ, ਇਹਨਾਂ ਸਭ ਚੀਜ਼ਾਂ ਦੀ ਗੱਲ ਕਰਾਂਗੇ ਕਿ ਬਾਹਰ ਜਾਣ ਦਾ ਪ੍ਰੋਸੈਸ ਕਿਵੇਂ ਸ਼ੁਰੂ ਹੋਇਆ। ਬਾਹਰ ਵਾਲਿਆਂ ਨੇ ਪਹਿਲਾਂ ਆਪਣੀ ਜਿਹੜੀਆਂ ਦੱਖਣੀ ਕੰਟਰੀਜ਼ ਨੇ, ਆਪਾਂ ਸਾਊਥ ਵਿੱਚ ਆਉਂਦੇ ਹਾਂ, ਸਾਊਥ ਦੀਆਂ ਕੰਟਰੀਜ਼ ਨੇ, ਮੰਨ ਲਓ ਕਿ ਮੈਪ ਦੇ ਵਿੱਚ ਆਪਾਂ ਦੇਖੀਏ, ਠੀਕ ਹੈ, ਤਾਂ ਆਪਾਂ ਨੂੰ ਕਿਵੇਂ ਐਕਸੈਪਟ ਕੀਤਾ, ਠੀਕ ਹੈ। ਦਕਸ਼ਣੀ ਏਸ਼ੀਆਈ ਜਿਹੜੇ ਆਪਣੇ ਦੇਸ਼ ਸੀਗੇ, ਉਹਨਾਂ ਨੂੰ ਕਿਉਂ ਐਕਸੈਪਟ ਕੀਤਾ ਤੇ ਹੁਣ ਉਹ ਕਿਉਂ ਕਹਿ ਰਹੇ ਨੇ ਕਿ ਵੀ ਜੀ ਸਾਨੂੰ ਇਹਨਾਂ ਨੂੰ ਦੇਸ਼ ਤੋਂ ਬਾਹਰ ਕੱਢੋ, ਸਾਨੂੰ ਲੋੜ ਨਹੀਂ ਹੈਗੀ। ਹੁਣ ਐਵੇਂ ਕਿਉਂ ਹੋ ਰਿਹਾ ਹੈ? ਆਪਾਂ ਸਾਰੀ ਦੀ ਸਾਰੀ ਗੱਲ ਕਰਦੇ ਹਾਂ। ਦੇਖੋ ਜੀ, ਗੱਲ ਹੁੰਦੀ ਹੈ ਜੀ ਵਰਲਡ ਵਾਰ ਫਸਟ ਦੀ। ਵਰਲਡ ਵਾਰ ਫਸਟ ਦੀ ਜੇ ਬੱਚੋ, ਆਹ canada ਦਾ ਹਾਲ ਹੈ। canada ਵਾਲੇ ਵੀ ਐਵੇਂ ਹੀ ਕਹਿ ਰਹੇ ਨੇ ਕਿ canada ਨੀਡਸ ਫਸਟ, ਯਾਨੀ ਕਿ canada ਦੀਆਂ ਜਿਹੜੀਆਂ ਨੀਡਸ ਨੇ ਉਹ ਫਸਟ ਨੇ। ਗੱਲ ਕਰਦੇ ਹਾਂ ਆਪਾਂ ਵਰਲਡ ਵਾਰ ਫਸਟ ਦੀ। 1914 ਦੇ ਵਿੱਚ ਬੱਚੋ ਵਰਲਡ ਵਾਰ ਫਸਟ ਹੁੰਦਾ। 1914 ਦੀ ਜੇ ਆਪਾਂ ਗੱਲ ਕਰੀਏ ਤਾਂ 1914 ਦੇ ਵਿੱਚ ਵਰਲਡ ਵਾਰ ਫਸਟ ਹੁੰਦਾ, ਜਿਹਦੇ ਵਿੱਚ ਖਾਸ ਕਰਕੇ England ਨੂੰ ਲੋੜ ਪੈਂਦੀ ਹੈ ਕਿ ਆਜੋ ਜੀ ਸਾਡੀ ਕੰਟਰੀ ਦੇ ਵਿੱਚ ਤੇ ਸਾਡੀ ਕੰਟਰੀ ਦੀ ਸਾਈਡ ਤੋਂ ਲੜੋ, ਸਾਨੂੰ ਤੁਹਾਡੀ ਹੈਲਪ ਹੈ, ਸਾਨੂੰ ਦੀ ਲੋੜ ਹੈ, ਸਾਨੂੰ ਸੋਲਜਰਸ ਦੀ ਲੋੜ ਹੈ, ਠੀਕ ਹੈ। ਯਾਨੀ ਕਿ ਉਦੋਂ ਮਹਾਤਮਾ ਗਾਂਧੀ ਨਵੇਂ ਨਵੇਂ ਆਏ ਸੀ, 1915 ਵਿੱਚ ਦਕਸ਼ਿਣ ਅਫਰੀਕਾ ਤੋਂ ਭਾਰਤ ਆਏ ਮਹਾਤਮਾ ਗਾਂਧੀ। ਮਹਾਤਮਾ ਗਾਂਧੀ ਨੇ ਵੀ ਕਿਹਾ, ਜਾਓ ਤੁਸੀਂ ਅੰਗਰੇਜ਼ਾਂ ਦੀ ਹੈਲਪ ਕਰੋ, ਅੰਗਰੇਜ਼ਾਂ ਦੀ ਸਾਈਡ ਤੋਂ ਲੜੋ, ਤੁਹਾਨੂੰ ਕੀ ਮਿਲੂਗਾ? ਇੱਕ ਤਾਂ ਰੋਜ਼ਗਾਰ ਮਿਲੂਗਾ ਤੇ ਨਾਲੇ ਨਵੇਂ ਨਵੇਂ ਤਰੀਕੇ ਜਿਹੜੇ ਨੇ ਮੋਡਰਨਿਟੀ ਦੇ ਸਿੱਖਣ ਨੂੰ ਮਿਲਣਗੇ ਤੁਹਾਨੂੰ, ਠੀਕ ਹੈ। ਹਥਿਆਰ ਤੁਹਾਨੂੰ ਮਿਲਣਗੇ, ਹਥਿਆਰ ਚਲਾਣੇ ਸਿੱਖਣ ਨੂੰ ਮਿਲਣਗੇ, ਤੁਹਾਨੂੰ ਰੋਜ਼ਗਾਰ ਮਿਲੂਗਾ, ਜਾਓ। ਤੇ ਉਸ ਟਾਈਮ ਤੇ ਅੰਗਰੇਜ਼ ਬਹੁਤ ਜ਼ਿਆਦਾ ਖੁਸ਼ ਹੋਏ ਕਿ ਆ ਜੀ ਦੇਖੋ ਮਹਾਤਮਾ ਗਾਂਧੀ ਕੀ ਕਰਵਾ ਰਹੇ ਹੈ, ਸਾਡੀ ਸੈਨਾ ਦੇ ਵਿੱਚ ਹਿੰਦੂ ਭਰਤੀ ਕਰਵਾ ਰਹੇ ਹੈ। ਤਾਂ ਮਹਾਤਮਾ ਗਾਂਧੀ ਨੂੰ ਕੇਸਰੇ ਏ ਹਿੰਦ ਦੀ ਟਾਈਟਲ ਦਿੱਤਾ ਗਿਆ ਸੀਗਾ ਅੰਗਰੇਜ਼ਾਂ ਦੇ ਦੁਆਰਾ ਕਿ ਹਾਂਜੀ ਆ ਜਾਓ ਜੀ, ਭਰਤੀ ਅਸੀਂ ਕਰਵਾ ਰਹੇ ਹਾਂ, ਠੀਕ ਹੈ, ਤੇ ਤੁਸੀਂ ਆ ਜਾਓ। ਤੇ ਮਹਾਤਮਾ ਗਾਂਧੀ ਨੇ ਵੀ ਇਨਕਰੇਜ ਕੀਤਾ ਲੋਕਾਂ ਨੂੰ ਤੇ ਬਹੁਤ ਸਾਰੇ ਇੰਡੀਅਨਸ ਜਿਹੜੇ ਨੇ ਫਸਟ ਵਰਲਡ ਵਾਰ ਦੇ ਵਿੱਚ ਗਏ ਅੰਗਰੇਜ਼ਾਂ ਦੀ ਸਾਈਡ ਤੋਂ ਲੜਨ ਵਾਸਤੇ।
ਫਸਟ ਵਰਲਡ ਵਾਰ ਹੋਇਆ, ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ, ਬਹੁਤ ਜ਼ਿਆਦਾ ਨੁਕਸਾਨ ਹੋਇਆ, ਇਮਾਰਤਾਂ ਢਹਿ ਗਈਆਂ, ਇਕੋਨਮੀ ਡਿੱਗ ਗਈ, ਸਭ ਕੁਝ। ਮਤਲਬ ਕਿ ਉਹਨਾਂ ਨੂੰ ਹੈਂਡਲ ਕਰਨ ਵਾਸਤੇ ਬੰਦਿਆਂ ਦੀ ਲੋੜ ਸੀ ਕਿ ਨਹੀਂ ਸੀ? ਸੀਗੀ, ਉਸ ਟਾਈਮ ਤੇ ਵੀ ਸੀਗੀ। ਸਸਤੇ ਮਜ਼ਦੂਰ ਚਾਹੀਦੇ ਸੀਗੇ ਕਿਉਂਕਿ ਇਕੋਨਮੀ ਥੱਲੇ ਗਈ, ਵਰਲਡ ਵਾਰ ਹੋਇਆ ਤਾਂ ਇਕੋਨਮੀ, ਪੈਸਾ ਇੰਨਾ ਹੈ ਨਹੀਂ ਸੀ, ਸਸਤੇ ਮਜ਼ਦੂਰ ਚਾਹੀਦੇ ਸੀਗੇ। ਉਸ ਟਾਈਮ ਤੇ ਵੀ ਲੋਕਾਂ ਨੂੰ ਬੁਲਾਇਆ ਗਿਆ, ਭਰ ਭਰ ਕੇ ਲੋਕ ਗਏ ਇੱਥੋਂ। ਵੀਜ਼ਿਆਂ ਦੀ ਲੋੜ ਨਹੀਂ ਇੰਨੀ ਜ਼ਿਆਦਾ ਪੈਂਦੀ ਸੀਗੀ ਉਸ ਟਾਈਮ ਤੇ ਕਿ ਵੀਜ਼ਾ ਲਵਾਉਣਾ ਪਊਗਾ, ਕਿਉਂਕਿ ਉਹਨਾਂ ਨੂੰ ਲੋੜ ਸੀਗੀ ਉਸ ਟਾਈਮ ਤੇ, ਠੀਕ ਹੈ। ਇਕੋਨਮੀ ਜਿਹੜੀ ਹੈ ਉਹ ਡਿੱਗਦੀ ਜਾ ਰਹੀ ਸੀ ਫਸਟ ਵਰਲਡ ਵਾਰ ਤੋਂ ਵੀ ਬਾਅਦ। ਹੁਣ ਅੰਗਰੇਜ਼ ਆਪਣੇ ਇੱਥੇ ਇੰਨਾ ਟਾਈਮ ਰਾਜ ਕਰਕੇ ਗਏ ਆ। ਫਸਟ ਵਰਲਡ ਵਾਰ 1914 ਦੇ ਵਿੱਚ ਹੁੰਦਾ ਹੈ। ਸੈਕਿੰਡ ਵਰਲਡ ਵਾਰ ਦੀ ਜੇ ਆਪਾਂ ਗੱਲ ਕਰੀਏ ਤਾਂ ਸੈਕਿੰਡ ਵਰਲਡ ਵਾਰ 1939 ਤੋਂ ਲੈ ਕੇ ਲਗਭਗ 1945 ਦੇ ਵਿੱਚ ਹੁੰਦਾ ਹੈ ਤੇ 1947 ਵਿੱਚ ਭਾਰਤ ਆਜ਼ਾਦ ਹੋ ਗਿਆ ਸੀ, ਕਿਉਂਕਿ ਅੰਗਰੇਜ਼ਾਂ ਕੋਲ ਪੈਸਾ ਹੀ ਨਹੀਂ ਸੀਗਾ ਕਿ ਉਹ ਇੰਨੇ ਵੱਡੇ ਦੇਸ਼ ਦਾ ਰਾਜ ਜਿਹੜਾ ਹੈ, ਰਾਜ ਭਾਗ ਸੰਭਾਲ ਸਕਣ, ਰਾਜ ਚਲਾ ਸਕਣ, ਕਿਉਂਕਿ ਸੈਕਿੰਡ ਵਰਲਡ ਵਾਰ ਦੇ ਵਿੱਚ ਜਿਹੜਾ ਨੁਕਸਾਨ ਹੋਇਆ ਅੰਗਰੇਜ਼ਾਂ ਨੂੰ, ਉਹ ਅੰਗਰੇਜ਼ ਸਾਂਭ ਨਹੀਂ ਸਕੇ। ਉਸ ਤੋਂ ਬਾਅਦ ਇਹਨਾਂ ਨੇ ਕਿਹਾ, 1948 ਦੇ ਵਿੱਚ ਇਹਨਾਂ ਨੇ ਕਿਹਾ ਕਿ ਜੀ ਆਜੋ, ਅਸੀਂ ਤੁਹਾਨੂੰ ਕੀ ਦਿੰਨੇ ਆ, ਅਸੀਂ ਤੁਹਾਨੂੰ ਕੀ ਕਹਿੰਦੇ ਆ ਕਿ ਵੀ ਸਾਡੇ ਕੋਲ ਆਜੋ, ਕਾਮਨਵੈਲਥ ਦੇ ਥਰੂ ਆਜੋ, ਕਾਮਨਵੈਲਥ ਗੇਮਸ ਦੇ ਥਰੂ ਆਜੋ ਜਾਂ ਕਾਮਨਵੈਲਥ ਕੰਟਰੀਜ਼ ਦਾ ਮੈਂਬਰ ਬਣ ਜਾਓ। ਤੁਹਾਡੀ ਇੱਛਾ ਹੈ, ਭਾਰਤ ਪਾਕਿਸਤਾਨ ਨੂੰ ਕਿਹਾ ਮੈਂਬਰ ਬਣਨਾ ਤਾਂ ਬਣੋ ਤੇ ਸਾਡੇ ਨਾਲ ਆਜੋ ਤੁਸੀਂ। ਉਸ ਟਾਈਮ ਤੇ ਇਨਵਾਈਟ ਕੀਤਾ ਅੰਗਰੇਜ਼ਾਂ ਨੇ ਤੇ ਅੱਜ ਅੰਗਰੇਜ਼ ਕਹਿ ਰਹੇ ਨੇ ਕਿ ਇਹਨਾਂ ਨੂੰ ਬਾਹਰ ਕੱਢੋ ਜੀ, ਠੀਕ ਹੈ, ਸਾਨੂੰ ਕੰਮ ਨਹੀਂ ਮਿਲ ਰਿਹਾ। 1960 ਦੀ ਗੱਲ ਕਰਦੇ ਹਾਂ। 1960 ਦੇ ਵਿੱਚ ਮੰਦੀ ਆਈ ਸੀ, ਬਹੁਤ ਜ਼ਿਆਦਾ ਕ੍ਰਾਈਸਿਸ ਹੋਇਆ ਸੀਗਾ, ਵਰਲਡ ਲੈਵਲ ਤੇ ਕ੍ਰਾਈਸਿਸ ਹੋਇਆ ਸੀਗਾ। ਉਸ ਕ੍ਰਾਈਸਿਸ ਨੂੰ ਸੰਭਾਲਣ ਵਾਸਤੇ ਵੀ ਇੱਥੋਂ ਬੁਲਾਏ ਗਏ ਮਜ਼ਦੂਰ ਬੁਲਾਏ ਗਏ, ਠੀਕ ਹੈ। ਵੱਡੀਆਂ ਵੱਡੀਆਂ ਬਿਲਡਿੰਗਾਂ ਬਣੀਆਂ, ਵੱਡੇ ਵੱਡੇ ਵਿਕਾਸ ਦੇ ਕੰਮ ਹੋਏ, ਗਰੋਥ ਕਿਵੇਂ ਹੋ ਸਕਦੀ ਹੈ, ਇਸ ਚੀਜ਼ ਵਾਸਤੇ ਮਜ਼ਦੂਰ ਚਾਹੀਦੇ ਸੀਗੇ। ਤੇ ਅੱਜ ਦੇ ਟਾਈਮ ਤੇ ਕੀ ਹੋ ਰਿਹਾ? ਅੱਜ ਦੇ ਟਾਈਮ ਤੇ ਇਹ ਸਾਰਾ ਕੰਮ ਜੋ ਕਰ ਰਿਹਾ ਉਹ AI ਕਰ ਰਿਹਾ। AI ਬਹੁਤ ਵੱਡਾ ਫੈਕਟਰ ਹੈ। ਉਸ ਟਾਈਮ ਤੇ ਕੀ ਹੋ ਰਿਹਾ ਸੀਗਾ? ਗਲੋਬਲਾਈਜੇਸ਼ਨ ਨੂੰ ਵਾਧਾ ਦਿੱਤਾ ਜਾ ਰਿਹਾ ਸੀ ਕਿ ਗਲੋਬਲਾਈਜੇਸ਼ਨ ਹੋਣੀ ਚਾਹੀਦੀ ਹੈ। ਗਲੋਬਲਾਈਜੇਸ਼ਨ ਦਾ ਮਤਲਬ ਹੈ ਕਿ ਸਾਰੇ ਦੇ ਸਾਰੇ ਵਰਲਡ ਦੇ ਵਿੱਚ ਜਿੰਨੀਆਂ ਵੀ ਕੰਟਰੀਜ਼ ਨੇ, ਉਹ ਇੱਕ ਦੂਸਰੇ ਦਾ ਹੱਥ ਫੜ ਕੇ ਅੱਗੇ ਵਧਣਗੀਆਂ, ਯਾਨੀ ਕਿ ਇੱਕ ਕੰਟਰੀ ਦੇ ਰਿਸੋਰਸਿਸ ਦੂਸਰੀ ਕੰਟਰੀ ਯੂਜ਼ ਕਰੂਗੀ, ਦੂਸਰੀ ਕੰਟਰੀ ਦੇ ਰਿਸੋਰਸਿਸ ਤੀਸਰੀ ਕੰਟਰੀ ਯੂਜ਼ ਕਰੂਗੀ। ਇਹਨੂੰ ਗਲੋਬਲਾਈਜੇਸ਼ਨ ਕਹਿੰਦੇ। ਬਟ ਅੱਜ ਦਾ ਜਿਹੜਾ ਸਮਾਂ ਚੱਲ ਰਿਹਾ ਨਾ, ਇਹ ਡੀਗਲੋਬਲਾਈਜੇਸ਼ਨ ਦਾ ਚੱਲ ਰਿਹਾ। ਕਹਿਣ ਦਾ ਮਤਲਬ ਇਹ ਹੈ ਕਿ ਪਿਛਲੇ ਦਿਨਾਂ ਤੁਸੀਂ ਦੇਖਿਆ ਹੋਊਗਾ ਕਿ ਆਈਫੋਨ ਬਣਦਾ ਹੈ, ਇੰਡੀਆ ਦੇ ਵਿੱਚ ਨਹੀਂ ਬਣਾ ਸਕਦੇ ਜੀ ਅਸੀਂ ਆਈਫੋਨ, ਠੀਕ ਹੈ। ਚਾਈਨਾ ਨੂੰ ਦਿੱਤਾ ਸੀਗਾ america ਨੇ ਆਈਫੋਨ ਦਾ ਕੰਟਰੋਲ ਕਿ ਚਾਈਨਾ ਤੋਂ ਆਈਫੋਨ ਬਣ ਕੇ ਆ ਰਿਹਾ ਸੀਗਾ, ਚਾਈਨਾ ਨੂੰ ਨਹੀਂ ਦੇਣਾ, ਸਾਡੇ ਆਪ ਦੇ ਵਰਕਰਸ ਵਿਹਲੇ ਬੈਠੇ ਨੇ। america ਕਹਿੰਦਾ ਆਈਫੋਨ ਬਣੂਗਾ, ਇੱਥੋਂ ਬਣੂਗਾ, ਇੱਥੋਂ ਜਾਊਗਾ ਮਾਰਕੀਟ ਦੇ ਵਿੱਚ, ਠੀਕ ਹੈ? ਤਾਂ ਇਹ ਸਭ ਦੀ ਸਭ ਚੀਜ਼ਾਂ ਜਿਹੜੀਆਂ ਨੇ, ਹੁਣ ਜਿਹੜਾ ਦੌਰ ਚੱਲ ਰਿਹਾ ਉਹ ਡੀਗਲੋਬਲਾਈਜੇਸ਼ਨ ਦਾ ਚੱਲ ਰਿਹਾ। ਇੱਕ ਕੰਟਰੀ ਚਾਹੁੰਦੀ ਨਹੀਂ ਕਿ ਸਾਡੀ ਗਰੋਥ ਦੇ ਵਿੱਚ ਕੋਈ ਦੂਸਰੀ ਕੰਟਰੀ ਜਿਹੜੀ ਹੈ ਉਹ ਇਨਵੋਲਵ ਹੋਵੇ। ਅਸੀਂ ਆਪਣੇ ਹੀ ਪ੍ਰੋਡਕਟ ਬਣਾਈਏ, ਆਪਾਂ ਹੀ ਸੇਲ ਕਰੀਏ। ਇਹ ਸਾਰਾ ਦਾ ਸਾਰਾ ਇੱਕ ਕੰਮ, ਇਹ USA ਦੀ ਜਿਹੜੀ ਮੇਨ ਪਾਲਿਸੀ ਹੈ ਉਹ ਅੱਜ ਦੇ ਟਾਈਮ ਤੇ ਇਹੀ ਹੈ, ਠੀਕ ਹੈ? ਜੇ ਕਿਤੇ ਹੈਲਪ ਦੀ ਲੋੜ ਹੈ, ਕਿਸੇ ਚੀਜ਼ ਦੀ ਹੈਲਪ ਦੀ ਲੋੜ ਹੈ, ਉਹ ਜਿਹੜੀ ਕੰਟਰੀ ਤੋਂ ਲੈ ਰਿਹਾ ਉਹ ਵੀ ਇੱਕ ਮਿੱਠੀ ਲੋਲੀਪੋਪ ਹੈ, ਠੀਕ ਹੈ? america ਸਭ ਤੋਂ ਪਹਿਲਾਂ ਡੀਗਲੋਬਲਾਈਜੇਸ਼ਨ ਦੀ ਸਾਈਡ ਤੋਂ ਵੱਧ ਰਿਹਾ। ਹੁਣ ਸੈਕਿੰਡ ਵਰਲਡ ਵਾਰ ਤੋਂ ਬਾਅਦ ਵੀ ਇਕੋਨਮੀ ਥੱਲੇ ਆਈ, ਲੋਕਾਂ ਦੀ ਲੋੜ ਪਈ, ਭਰ ਭਰ ਲੋਕ ਗਏ ਬਾਹਰ, ਠੀਕ ਹੈ? ਹੁਣ ਉਸ ਤੋਂ ਬਾਅਦ ਗੱਲ ਆਂਦੀ ਹੈ ਜੀ, ਇਹ ਸੈਕਿੰਡ ਵਰਲਡ ਵਾਰ ਫਸਟ ਹੋ ਗਿਆ, ਉਹ ਸੈਕਿੰਡ ਵਰਲਡ ਵਾਰ ਸੀਗਾ। ਇਹ ਡੈਫੀਨੇਸ਼ਨ ਕਿੱਥੇ? ਡਿਪੈਂਡੈਂਸੀ ਥਿਊਰੀ ਹੈ। ਇਹ ਡਿਪੈਂਡੈਂਸੀ ਥਿਊਰੀ ਕੀ ਕਹਿੰਦੀ ਹੈ ਬੱਚੋ? ਡਿਪੈਂਡੈਂਸੀ ਥਿਊਰੀ ਕਹਿੰਦੀ ਹੈ, ਇਹਦਾ ਹੀ ਤਾਂ ਯੂਜ਼ ਕੀਤਾ ਸੀਗਾ। Dependency theory explain the global economic system by describing how developing countries depend on developed countries. ਯਾਨੀ ਕਿ ਜਿਹੜੀਆਂ ਡਿਵੈਲਪ ਕਰ ਰਹੀਆਂ ਨੇ ਕੰਟਰੀਜ਼, ਜਿੱਦਾਂ ਇੰਡੀਆ ਜਿਹੜੀ ਹੈ ਉਹ ਡਿਵੈਲਪਿੰਗ ਕੰਟਰੀ ਹੈ, ਉਹ ਡਿਵੈਲਪ ਕੰਟਰੀਜ਼ ਤੇ ਕਿਵੇਂ ਡਿਵੈਲਪ ਹੋ ਰਹੀਆਂ ਨੇ ਇਕੋਨਮਿਕ ਗਰੋਥ ਵਾਸਤੇ, ਇਹ ਡਿਪੈਂਡੈਂਸੀ ਥਿਊਰੀ ਕਹਿੰਦੀ ਹੈ। ਤੇ ਅੱਜ ਜਿਹੜੀਆਂ ਡਿਵੈਲਪਡ ਕੰਟਰੀਜ਼ ਸੀਗੀਆਂ ਉਸ ਸਮੇਂ ਤੇ 1960 1970 ਚ ਉਹ ਵੀ ਡਿਵੈਲਪ ਕਰ ਰਹੀਆਂ ਸੀਗੀਆਂ, ਪੂਰੀ ਤਰ੍ਹਾਂ ਡਿਵੈਲਪ ਨਹੀਂ ਸੀ। ਉਹਨਾਂ ਨੇ ਡਿਵੈਲਪ ਕੀਤਾ ਕਿਹਦਾ ਸਹਾਰਾ ਲੈ ਕੇ? ਡਿਵੈਲਪਿੰਗ ਕੰਟਰੀਜ਼ ਦਾ ਸਹਾਰਾ ਲੈ ਕੇ, ਯਾਨੀ ਕਿ ਡਿਪੈਂਡੈਂਸੀ ਥਿਊਰੀ। ਸਮਝ ਆ ਗਈ ਗੱਲ? ਨਹੀਂ, ਪੂਰੀ ਦੀ ਪੂਰੀ ਤਰ੍ਹਾਂ ਡਿਪੈਂਡੈਂਸੀ ਥਿਊਰੀ ਨੂੰ ਅਜਮਾਇਆ ਗਿਆ ਇੱਥੇ ਕਿ ਜਿਹੜੀ ਚੀਜ਼ ਸਸਤੇ ਵਿੱਚ ਮਿਲਦੀ ਹੈ ਉਹ ਬਾਹਰੋਂ ਮੰਗਵਾਓ, ਠੀਕ ਹੈ? ਸਸਤੇ ਮਜ਼ਦੂਰ ਮਿਲਦੇ ਸੀ, ਸਸਤੇ ਮਜ਼ਦੂਰ ਮੰਗਵਾਓ, ਕੰਸਟਰਕਸ਼ਨ ਦਾ ਕੰਮ ਕਰਵਾਓ। ਉਸ ਤੋਂ ਬਾਅਦ ਜੀ ਜਿਹੜੀ ਇਸ ਚੀਜ਼ ਦੇ ਵਿੱਚ ਆਪਾਂ ਕਰਿਆ, ਇਹ ਸੈਕਿੰਡ ਵਰਲਡ ਵਾਰ ਹੋਇਆ। ਸੈਕਿੰਡ ਵਰਲਡ ਵਾਰ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ। ਫਿਰ ਉਸ ਤੋਂ ਬਾਅਦ ਇਮੀਗ੍ਰੇਸ਼ਨ ਐਂਡ ਨੈਸ਼ਨੈਲਿਟੀ ਐਕਟ 1965 ਆਇਆ। ਇਹਦੇ ਵਿੱਚ ਵੀ ਕਿਹਾ ਗਿਆ, ਖਾਸ ਕਰਕੇ England america ਨੇ ਕਿਹਾ ਕਿ ਜਿਹੜੇ ਵੀ ਸਿਟੀਜ਼ਨ ਇੱਥੋਂ ਦੀ ਸਿਟੀਜ਼ਨਸ਼ਿਪ ਲੈ ਲੈਂਦੇ ਨੇ, ਯਾਨੀ ਕਿ ਜਿਹੜੇ ਵੀ ਲੋਕ ਇੱਥੋਂ ਦੀ ਸਿਟੀਜ਼ਨਸ਼ਿਪ ਲੈ ਲੈਂਦੇ ਨੇ, ਉਹਨਾਂ ਲੋਕਾਂ ਨੂੰ ਸਾਡੇ ਲੋਕਾਂ ਨਾਲ ਕਿਸੇ ਵੀ ਤਰੀਕੇ ਦਾ ਕੋਈ ਵੀ ਭੇਦਭਾਵ ਨਹੀਂ ਕੀਤਾ ਜਾਊਗਾ, ਨਸਲੀ ਤੌਰ ਤੇ ਜਾਂ ਕਿਸੇ ਵੀ ਹੋਰ ਤੌਰ ਤਰੀਕੇ ਨਾਲ ਕੋਈ ਵੀ ਭੇਦਭਾਵ ਨਹੀਂ ਕੀਤਾ ਜਾਊਗਾ। ਇਹ 1965 ਦੇ ਐਕਟ ਦੇ ਵਿੱਚ ਕਿਹਾ ਗਿਆ ਸੀਗਾ। ਤੇ ਅੱਜ England ਦੇ ਵਿੱਚ ਕੀ ਚੱਲ ਰਿਹਾ ਹੈ? ਅੱਜ England ਦੇ ਵਿੱਚ ਸਭ ਤੋਂ ਜ਼ਿਆਦਾ ਨਸਲੀ ਭੇਦਭਾਵ ਚੱਲ ਰਿਹਾ, ਰੇਸਿਸਟ ਹੋ ਰਹੇ ਨੇ ਲੋਕ ਬਹੁਤ ਜ਼ਿਆਦਾ, ਔਰ ਸਰਕਾਰ ਨੂੰ ਡਿਮਾਂਡ ਕਰ ਰਹੇ ਨੇ ਕਿ ਜੀ ਇਹਨਾਂ ਨੂੰ, ਜਿਹੜੇ ਇਹ ਲੋਕ ਨੇ, ਇਹਨਾਂ ਨੂੰ ਬਾਹਰ ਕੱਢੋ ਤਾਂ ਕਿ ਸਾਡੀ ਗਰੋਥ ਹੋ ਸਕੇ, ਠੀਕ ਹੈ? ਉਸ ਟਾਈਮ ਤੇ ਯੰਗਸਟਰ ਜਿਹੜੇ England ਦੇ ਸੀਗੇ ਕੰਮ ਕਰਕੇ ਰਾਜੀ ਨਹੀਂ ਸੀਗੇ, ਬਟ ਅੱਜ ਦੇ ਟਾਈਮ ਤੇ ਜਦੋਂ ਗੱਲ ਬਹੁਤ ਜ਼ਿਆਦਾ ਕਰੋਨਾ ਤੋਂ ਬਾਅਦ ਕਰੋਨਾ ਹੋਇਆ, ਕਰੋਨਾ ਤੋਂ ਬਾਅਦ ਜਦੋਂ ਗੱਲ ਐਵੇਂ ਹੋਈ, ਬਹੁਤ ਜ਼ਿਆਦਾ ਮੰਦੀ ਫੇਰ ਆਈ। ਉਸ ਤੋਂ ਬਾਅਦ ਲੋਕ ਉੱਥੋਂ ਦੇ ਵੀ ਕੀ ਹੋ ਗਏ? ਪੂਰੀ ਤਰ੍ਹਾਂ ਸਤਰਕ ਹੋ ਗਏ। ਹੁਣ ਇਸ ਤੋਂ ਬਾਅਦ ਇੱਕ ਮੰਦੀ ਆਂਦੀ ਹੈ 2008 ਵਾਲੀ, ਜਿਹਨੇ ਬਹੁਤ ਜ਼ਿਆਦਾ, ਦੇਖੋ, what caused the 2008 financial crisis in the United Kingdom? ਤਾਂ ਬਹੁਤ ਜ਼ਿਆਦਾ ਆਰਥਿਕ ਮੰਦੀ ਆਈ ਸੀ, ਜੀਡੀਪੀ ਬਹੁਤ ਜ਼ਿਆਦਾ ਡਿੱਗ ਪਈ। ਇਸ ਜੀਡੀਪੀ ਨੂੰ ਚੱਕਣ ਵਾਸਤੇ ਵੀ ਦੁਬਾਰਾ ਤੋਂ ਕਿਹਦੀ ਲੋੜ ਪਈ ਸੀ? ਵਰਕਰਸ ਦੀ ਲੋੜ ਪਈ ਸੀ। ਤੇ 2011 ਤੋਂ ਲੈ ਕੇ 2018 19 ਦਾ ਸਮਾਂ ਦੇਖੋ ਤੁਸੀਂ, america ਵੱਲ, England ਵੱਲ, ਆਪਣੀ ਕੰਟਰੀ ਦੇ ਲੋਕ ਕਿੰਨੇ ਵਧੇ ਸੀਗੇ। ਉਸ ਤੋਂ ਬਾਅਦ ਹੋ ਗਿਆ ਕਰੋਨਾ। ਕਰੋਨਾ ਨੇ ਬਿਲਕੁਲ ਹੀ ਸਿਸਟਮ ਹਿਲਾ ਕੇ ਰੱਖਤਾ ਸਾਰੀ ਕੰਟਰੀਜ਼ ਦਾ। ਫਿਰ 2021 ਤੋਂ ਲੈ ਕੇ 2025 ਤੱਕ ਜੋ ਉਛਾਲ ਆਇਆ, ਲੋਕ ਬਾਹਰ ਜਾਣ, ਸਿਰਫ ਇੱਕ ਆਪਣਾ ਕੈਰੀਅਰ, ਆਪਣੀ ਪੰਜਾਬੀ ਬੈਲਟ ਜਿਹੜੀ ਹੈ, ਪੰਜਾਬ ਲਾ ਲਓ ਤੁਸੀਂ, ਹਰਿਆਣਾ ਲਾ ਲਓ, ਯੂਪੀ ਦੇ ਕੁਛ ਏਰੀਆ ਲਾ ਲਓ, ਠੀਕ ਹੈ, ਕੁਛ ਜਿੱਦਾਂ ਗੁਜਰਾਤ ਲਾ ਲਓ, ਇਹਨਾਂ ਕੰਟਰੀਜ਼ ਨੇ ਤਾਂ ਆਪਣਾ ਕੈਰੀਅਰ ਹੀ ਕਿਹਨੂੰ ਬਣਾ ਲਿਆ? ਫੋਰਨ ਨੂੰ ਬਣਾ ਲਿਆ ਸੀਗਾ, canada, america, England, ਠੀਕ ਹੈ। ਈਵਨ ਇਲੋਨ ਮਸਕ ਜਿਹੜੇ ਨੇ, ਇਲੋਨ ਮਸਕ ਵੀ ਇਸ ਦੌੜ ਵਿੱਚ ਸ਼ਾਮਿਲ ਹੋ ਗਏ ਨੇ ਕਿ ਜਿਹੜੇ ਗਲਤ ਤਰੀਕੇ ਨਾਲ ਲੋਕ ਬਾਹਰੋਂ ਆ ਰਹੇ ਨੇ, ਉਹਨਾਂ ਨੂੰ ਰੋਕਿਆ ਜਾਵੇ, ਨਹੀਂ ਤਾਂ ਸਾਡੀ ਇੱਥੋਂ ਦੀ ਜਿਹੜੀ ਜਨਰੇਸ਼ਨ ਹੈ ਉਹਨੂੰ ਬਹੁਤ ਜ਼ਿਆਦਾ ਖਤਰਾ ਹੈ। ਐਵੇਂ ਦੀਆਂ ਚੀਜ਼ਾਂ ਜਿਹੜੀਆਂ ਨੇ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਹੁਣ ਉਦੋਂ ਕਿਉਂ ਬੁਲਾਏ ਜਾਂਦੇ ਸੀ ਲੋਕ, ਤੁਸੀਂ ਇਹ ਦੇਖੋ। ਹੁਣ ਕਿਉਂ ਨਹੀਂ ਬੁਲਾਇਆ ਜਾ ਰਿਹਾ, ਤੁਸੀਂ ਇਹ ਦੇਖੋ, ਠੀਕ ਹੈ। ਹੁਣ ਉਹਨਾਂ ਨੂੰ ਇਸ ਚੀਜ਼ ਦੀ ਲੋੜ ਹੀ ਨਹੀਂ ਹੈਗੀ, ਕਿਉਂਕਿ ਇੰਨੀ ਜ਼ਿਆਦਾ ਮਜ਼ਦੂਰਾਂ ਦੀ ਲੋੜ ਕਿਹਨੂੰ ਹੈ ਅੱਜ ਕੱਲ੍ਹ? ਹੈ ਹੀ ਨਹੀਂ, ਠੀਕ ਹੈ। ਮਜ਼ਦੂਰ ਹੀ ਤਾਂ ਬੁਲਾਏ ਜਾਂਦੇ ਸੀਗੇ, ਮਜ਼ਦੂਰਾਂ ਦੀ ਤਾਂ ਲੋੜ ਹੈ ਹੀ ਨਹੀਂ। ਮਜ਼ਦੂਰਾਂ ਵਾਲੇ ਕੰਮ ਜਿਹੜੇ ਨੇ ਉਹ ਅੱਜ ਕੱਲ੍ਹ ਮਸ਼ੀਨਾਂ ਕਰ ਰਹੀਆਂ ਨੇ, ਠੀਕ ਹੈ। ਕੰਪਿਊਟਰ ਟਾਈਪਿਸਟ ਦਾ ਕੰਮ ਜਿਹੜਾ ਉਹ AI ਕਰ ਰਿਹਾ। ਤਾਂ ਤੁਸੀਂ ਆਪ ਹੀ ਦੇਖੋ, AI ਵੀ ਬਹੁਤ ਵੱਡਾ ਰੋਲ ਪਲੇ ਕਰਦਾ ਹੈ। ਜੋਬ ਨੂੰ ਜਿਹੜਾ ਖਤਰਾ AI ਤੋਂ ਬਹੁਤ ਜ਼ਿਆਦਾ ਹੈ, ਠੀਕ ਹੈ। ਔਰ ਇੰਨੀਆਂ ਵੱਡੀਆਂ ਵੱਡੀਆਂ ਜਿਹੜੀਆਂ ਡਿਵੈਲਪਡ ਕੰਟਰੀਜ਼ ਨੇ, ਉਹੀ AI ਬਣਾ ਰਹੀਆਂ ਨੇ। ਔਰ AI ਬਣਾ ਕਿਉਂ ਰਹੀਆਂ ਨੇ? ਯੂਜ਼ ਕਰਨ ਵਾਸਤੇ ਬਣਾ ਰਹੀਆਂ ਨੇ, ਐਵੇਂ ਥੋੜ੍ਹੀ ਬਣਾ ਰਹੀਆਂ। ਸਮਝ ਆ ਗਈ ਗੱਲ ਇੰਨੀ? ਤਾਂ ਇਹ ਸਭ ਚੀਜ਼ਾਂ ਦਾ ਨੁਕਸਾਨ ਜਿਹੜਾ ਹੈ ਉਹ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਦੇਖਣ ਨੂੰ ਮਿਲੂਗਾ। ਜਿਹੜੀ ਯੂਥ ਫੋਰਨ ਨੂੰ ਆਪਣਾ ਕੈਰੀਅਰ ਮੰਨ ਰਹੀ ਸੀ, ਹਾਂਜੀ, ਜੇ ਤੁਸੀਂ ਜਾਣਾ ਹੈ ਕੈਰੀਅਰ ਮੰਨ ਕੇ ਤਾਂ ਇੱਥੋਂ ਸਕਿੱਲ ਸਿੱਖ ਸਿੱਖ ਕੇ ਜਾਓ। ਹੁਣ ਸਿਰਫ ਸਕਿੱਲ ਬੇਸਡ ਵੀਜ਼ਾ ਰਹਿ ਗਏ ਕੁਛ, ਹੁਣ ਬਸ ਸਿਰਫ ਔਰ ਸਿਰਫ ਕੁਛ ਸਕਿੱਲ ਬੇਸਡ ਵੀਜ਼ਾ ਰਹਿ ਗਏ, ਠੀਕ ਹੈ। ਨੈਕਸਟ ਫਾਈਨੈਂਸ਼ੀਅਲ ਕ੍ਰਾਈਸਿਸ ਤੋਂ ਪਹਿਲਾਂ, ਹੁਣ ਨੈਕਸਟ ਫਾਈਨੈਂਸ਼ੀਅਲ ਕ੍ਰਾਈਸਿਸ ਆਊਗਾ, ਪੱਕਾ ਆਊਗਾ। ਜਿੱਦਾਂ ਤੁਸੀਂ ਐਵੇਂ ਲਗਾ ਲਓ ਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ america ਆਪਣੀ ਉਹਦੇ ਵਿੱਚ ਚੇਂਜ ਕਰ ਰਿਹਾ ਨਾ, ਫਾਈਨੈਂਸ਼ੀਅਲ ਕ੍ਰਾਈਸਿਸ ਆਣੇ ਜਿਹੜੇ ਨੇ ਉਹ ਫਾਈਨਲ ਨੇ। ਤਾਂ ਇਸ ਕਰਕੇ ਆਪਣੀ ਜੇ ਤੁਸੀਂ ਫੋਰਨ ਜਾਣਾ ਚਾਹੁੰਦੇ ਹੋ ਤਾਂ ਆਪਣੀ ਕੁਝ ਸਕਿੱਲ ਜਿਹੜੀਆਂ ਨੇ ਉਹਨਾਂ ਨੂੰ ਡਿਵੈਲਪ ਕਰੋ।
ਪਹਿਲਾਂ ਐਵੇਂ ਦੇਖੋ ਕਿ ਜਿਹੜੀ ਕੰਟਰੀ ਦੇ ਵਿੱਚ ਤੁਸੀਂ ਜਾਣਾ ਹੈ, ਉਸ ਕੰਟਰੀ ਦੇ ਵਿੱਚ ਅੱਜ ਦੇ ਟਾਈਮ ਤੇ ਸਕੋਪ ਕਾਹਦਾ ਹੈ। ਉਹ ਸਕੋਪ ਨੂੰ ਚੈੱਕ ਕਰੋ ਤੇ ਉਸ ਤੋਂ ਬਾਅਦ ਤੁਸੀਂ ਉਸ ਵਾਲੀ ਸਾਈਡ ਰੁਖ ਕਰੋ, ਕਿਉਂਕਿ ਇਹਨਾਂ ਨੇ ਸਾਫ਼ ਕਹਿਤਾ ਹੈ ਕਿ ਜੇ ਹੁਣ ਵੀਜ਼ੇ ਲੱਗਣਗੇ ਤਾਂ ਸਕਿੱਲ ਬੇਸਡ ਲੱਗਣਗੇ। ਵੈਸੇ ਕੋਈ ਵੀ ਜਿੱਦਾਂ ਫੈਮਿਲੀ ਚਲੀ ਜਾਂਦੀ ਸੀ, ਫੈਮਿਲੀ ਵੀਜ਼ਾ ਨਹੀਂ ਲੱਗੂਗਾ, ਠੀਕ ਹੈ, ਖਾਸ ਕਰਕੇ ਵਰਕ ਵੀਜ਼ਾ ਨਹੀਂ ਲੱਗੂਗਾ। ਔਰ ਉਸ ਤੋਂ ਬਾਅਦ ਸਟੱਡੀ ਵੀਜ਼ਾ ਦੇ ਵਿੱਚ ਵੀ ਸਕਿੱਲ ਦੇਖੀ ਜਾਊਗੀ ਕਿ ਕਿਹੜੇ ਸਕਿੱਲ ਦੇ ਕੋਰਸਿਸ ਜਿਹੜੇ ਨੇ ਉਹ ਅੱਗੇ ਸਾਨੂੰ ਚਾਹੀਦੇ ਨੇ। ਠੀਕ ਹੈ ਜੀ, ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਵੇਂ ਦੀਆਂ ਵੀਡੀਓਜ਼ ਵਾਸਤੇ। Sorry, thank you so much to all of you.